ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਰਾਸ ਅਤੇ ਬਾਲਟਾਲ ਤੋਂ ਹੁੰਦੇ ਹੋਏ ਅਮਰਨਾਥ ਦੇ ਸਥਾਨ ਤੇ ਪਹੁੰਚ ਗਏ ਸਨ। ਇਸ ਸਥਾਨ ਤੇ ਸ਼ਿਵ ਜੀ ਨੇ ਮਾਤਾ ਪਾਰਵਤੀ ਜੀ ਨੂੰ ਅਮਰ ਕਥਾ ਸੁਣਾਈ ਸੀ। ਇਸ ਸਥਾਨ ਤੇ ਪਹਾੜਾਂ ਤੋਂ ਜੋ ਬੂੰਦ ਬੂੰਦ ਪਾਣੀ ਰਿਸਦਾ ਹੈ, ਬਹੁਤ ਸਰਦੀ ਕਾਰਨ ਉਹ ਪਾਣੀ ਜੰਮ ਕੇ ਗੁਫਾ ਅੰਦਰ ਇੱਕ ਸ਼ਿਵਲਿੰਗ ਦਾ ਰੂਪ ਧਾਰਨ ਕਰ ਲੈਂਦਾ ਹੈ। ਪੂਰੇ ਦੇਸ਼ ਤੋਂ ਸ਼ਿਵ ਭਗਤ ਗਰਮੀਆਂ ਵਿੱਚ ਇਸ ਗੁਫਾ ਦੇ ਦਰਸ਼ਨ ਕਰਨ ਲਈ ਆਉਂਦੇ ਹਨ। ਸਰਦੀਆਂ ਵਿੱਚ ਇਸ ਪਹਾੜ ਤੇ ਭਾਰੀ ਬਰਫ਼ ਪੈਣ ਦੇ ਕਾਰਨ ਇਸ ਗੁਫਾ ਦੇ ਸਾਰੇ ਰਸਤੇ ਬੰਦ ਹੋ ਜਾਂਦੇ ਹਨ। ਉਸ ਸਮੇਂ ਇੱਥੋਂ ਦੇ ਪੁਜਾਰੀਆਂ ਨੇ ਵੀ ਬਨਾਰਸ ਅਤੇ ਪ੍ਰਯਾਗਰਾਜ ਵਾਂਗ ਸੰਗਤ ਵਿੱਚ ਇੱਕ ਭਰਮ ਪੈਦਾ ਕੀਤਾ ਹੋਇਆ ਸੀ ਕਿ ਜਿਹੜਾ ਮਨੁੱਖ ਆਪਣਾ ਸਾਰਾ ਧਨ ਦੌਲਤ ਅਤੇ ਸੋਨਾ ਚਾਂਦੀ ਪੁਜਾਰੀਆਂ ਨੂੰ ਦਾਨ ਕਰਕੇ ਇਸ ਬਰਫ਼ ਵਿੱਚ ਆਪਣੇ ਪ੍ਰਾਣ ਤਿਆਗ ਦੇਵੇਗਾ, ਉਹ ਸਿੱਧਾ ਸ਼ਿਵਪੁਰੀ ਵਿੱਚ ਪਹੁੰਚ ਜਾਵੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਉਸ ਗੁਫਾ ਦੇ ਅੰਦਰ ਗਏ, ਕੁਝ ਸਮਾਂ ਉਸ ਗੁਫਾ ਦੇ ਅੰਦਰ ਬੈਠੇ ਰਹੇ ਅਤੇ ਸਭ ਕੁਝ ਆਪਣੇ ਅੱਖੀਂ ਵੇਖਿਆ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਗੁਫਾ ਤੋਂ ਬਾਹਰ ਆ ਕੇ ਇੱਕ ਸਥਾਨ ਤੇ ਬਿਰਾਜਮਾਨ ਹੋ ਗਏ ਸਨ। ਉਹਨਾਂ ਨੇ ਰਾਮਕਲੀ ਰਾਗ ਦੇ ਇੱਕ ਸ਼ਬਦ ਦਾ ਗਾਇਨ ਕੀਤਾ। ਉਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 905 ਅਤੇ 6 ਤੇ ਦਰਜ ਹੈ। ਸਭ ਪੁਜਾਰੀਆਂ ਅਤੇ ਸੰਗਤਾਂ ਨੇ ਜਦ ਗੁਰੂ ਜੀ ਦੀ ਰਸ ਭਿੰਨੀ ਆਵਾਜ਼ ਵਿੱਚ ਕੀਰਤਨ ਸਰਵਣ ਕੀਤਾ ਤਾਂ ਉਹ ਸਭ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੈਠ ਗਏ ਸਨ। ਉਸ ਸ਼ਬਦ ਦਾ ਅਰਥ ਇਹ ਹੈ, ਸਭ ਸ੍ਰਿਸ਼ਟੀ ਦੀ ਉਤਪਤੀ ਪਰਮਾਤਮਾ ਕਰਦਾ ਹੈ, ਸਭ ਸ੍ਰਿਸ਼ਟੀ ਪਰਮਾਤਮਾ ਦੇ ਅੰਦਰ ਹੈ, ਕੁਝ ਵੀ ਉਸ ਪਰਮਾਤਮਾ ਤੋਂ ਬਾਹਰ ਨਹੀਂ ਹੈ। ਹਰ ਵਸਤ ਪਰਮਾਤਮਾ ਤੋਂ ਹੀ ਪੈਦਾ ਹੋਈ ਹੈ। ਉਹ ਪ੍ਰਭੂ ਜੁਗਾਂ ਜੁਗੰਤਰਾਂ ਤੋਂ ਸਥਿਰ ਹੈ। ਉਹ ਹੀ ਸੰਸਾਰ ਦੀ ਉਤਪਤੀ ਅਤੇ ਪਰਲੋ ਕਰਨ ਵਾਲਾ ਹੈ। ਉਸ ਤੋਂ ਬਗੈਰ ਹੋਰ ਕੋਈ ਨਹੀਂ ਹੈ। ਮੇਰਾ ਪਰਮਾਤਮਾ ਬੜੀ ਡੂੰਘੀ ਸੋਚ ਵਾਲਾ ਅਤੇ ਗੰਭੀਰ ਹੈ। ਜਿਸ ਨੇ ਉਸ ਦਾ ਸਿਮਰਨ ਕੀਤਾ ਹੈ, ਉਸ ਨੇ ਹੀ ਸੁੱਖ ਪਾਇਆ ਹੈ। ਨਾਮ ਕਾਰਨ ਉਸ ਮਨੁੱਖ ਨੂੰ ਜਮਾਂ ਦਾ ਡਰ ਨਹੀਂ ਲੱਗਦਾ। ਪਰਮਾਤਮਾ ਦਾ ਨਾਮ ਹੀ ਅਨਮੋਲ ਰਤਨ ਅਤੇ ਹੀਰਾ ਹੈ। ਸੱਚਾ ਸਾਹਿਬ ਮੌਤ ਤੋਂ ਰਹਿਤ ਹੈ, ਉਸ ਨੂੰ ਤੋਲਿਆ ਨਹੀਂ ਜਾ ਸਕਦਾ। ਪਰਮਾਤਮਾ ਦਾ ਨਾਮ ਜਪਣ ਵਾਲੀ ਰਸਨਾ ਸੁੱਚੀ ਹੈ ਅਤੇ ਉਸ ਦੇ ਬੋਲ ਵੀ ਸੱਚੇ ਹਨ। ਸਿਮਰਨ ਕਰਨ ਵਾਲੇ ਦੇ ਮਨ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ। ਇਸ ਬਾਰੇ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ। ਅਨੇਕ ਲੋਕ ਜੰਗਲਾਂ ਅਤੇ ਪਹਾੜਾਂ ਦੀਆਂ ਕੰਦਰਾਂ ਵਿੱਚ ਰਹਿੰਦੇ ਹਨ। ਉਹ ਪਰਮਾਤਮਾ ਦਾ ਨਾਮ ਵਿਸਾਰ ਕੇ ਆਪਣੇ ਉੱਦਮ ਤੇ ਹੀ ਹੰਕਾਰ ਕਰਦੇ ਰਹਿੰਦੇ ਹਨ ਅਤੇ ਦਰਗਾਹ ਵਿੱਚ ਸਦਾ ਖੁਆਰ ਹੁੰਦੇ ਹਨ। ਸਿਮਰਨ ਬਗੈਰ ਗਿਆਨ, ਧਿਆਨ ਅਤੇ ਸਮਾਧੀ ਦਾ ਕੋਈ ਅਰਥ ਨਹੀਂ ਹੈ। ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਸਿਮਰਨ ਕਰਨ ਵਾਲੇ ਦਾ ਦਰਗਾਹ ਵਿੱਚ ਸਦਾ ਮਾਣ ਸਨਮਾਨ ਹੁੰਦਾ ਹੈ। ਹਠ ਅਤੇ ਹੰਕਾਰ ਕਰਨ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਉਹ ਪਾਠ ਪੜ੍ਹ ਕੇ ਲੋਕਾਂ ਨੂੰ ਸੁਣਾਉਂਦੇ ਹਨ, ਤੀਰਥਾਂ ਤੇ ਜਾਂਦੇ ਹਨ, ਪਰ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਹੀਂ ਛੱਡਦੇ। ਉਹ ਨਾਮ ਤੋਂ ਬਿਨਾਂ ਆਤਮਿਕ ਆਨੰਦ ਪ੍ਰਾਪਤ ਨਹੀਂ ਕਰ ਸਕਦੇ। ਮਨੁੱਖ ਬਹੁਤ ਯਤਨ ਕਰਕੇ ਵੀ ਕਾਮ ਵਾਸ਼ਨਾ ਤੇ ਕਾਬੂ ਨਹੀਂ ਪਾ ਸਕਦਾ। ਮਨ ਡੋਲਦਾ ਰਹਿੰਦਾ ਹੈ ਅਤੇ ਨਰਕਾਂ ਵਿੱਚ ਵਾਸਾ ਪਾਉਂਦਾ ਹੈ। ਜਮਾਂ ਦੇ ਵੱਸ ਪੈ ਕੇ ਸਜ਼ਾ ਭੋਗਦਾ ਹੈ। ਨਾਮ ਤੋਂ ਬਗੈਰ ਦੇਹੀ ਵਿਕਾਰਾਂ ਵਿੱਚ ਸੜਦੀ ਰਹਿੰਦੀ ਹੈ। ਸਿੱਧ ਸਾਧਕ, ਮਹੰਤ, ਰਿਸ਼ੀ ਮੁਨੀ ਵੀ ਹਠ ਕਾਰਨ ਆਪਣੇ ਅੰਦਰ ਦਾ ਭੇਦ ਭਾਵ ਨਹੀਂ ਮਿਟਾ ਸਕਦੇ। ਜੋ ਸ਼ਬਦ ਨੂੰ ਮਨ ਵਿੱਚ ਟਿਕਾ ਕੇ ਗੁਰੂ ਦੀ ਸੇਵਾ ਕਰਦੇ ਹਨ, ਉਹਨਾਂ ਦਾ ਤਨ ਮਨ ਪਵਿੱਤਰ ਹੋ ਕੇ ਹੰਕਾਰ ਅਤੇ ਕਾਮ ਵਾਸ਼ਨਾ ਮਿਟ ਜਾਂਦੀ ਹੈ। ਚੰਗੇ ਕਰਮਾਂ ਨਾਲ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਮੈਂ ਤੇਰੀ ਸ਼ਰਨ ਵਿੱਚ ਆ ਕੇ ਤੇਰੇ ਚਰਨਾਂ ਦੀ ਪ੍ਰੀਤ ਚਾਹੁੰਦਾ ਹਾਂ। ਤੇਰੇ ਤੋਂ ਹੀ ਤੇਰੀ ਭਗਤੀ ਅਤੇ ਭਾਵਨਾ ਬਣਦੀ ਹੈ। ਗੁਰਮੁਖ ਸਦਾ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ ਹਨ। ਪਰਮਾਤਮਾ ਦੇ ਨਾਮ ਵਿੱਚ ਭਿੱਜ ਕੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ ਹੈ।
ਝੂਠ ਅਤੇ ਪਖੰਡ ਨਾਲ ਕਦੇ ਵੀ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰੂ ਦੇ ਸ਼ਬਦ ਤੋਂ ਬਗੈਰ ਪਰਮਾਤਮਾ ਦੀ ਦਰਗਾਹ ਦਾ ਮਾਰਗ ਨਹੀਂ ਮਿਲਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਗੁਰੂ ਦੇ ਸਨਮੁਖ ਰਹਿਣ ਵਾਲੇ ਨੂੰ ਹੀ ਇਸ ਤੱਤ ਗਿਆਨ ਦੀ ਸਮਝ ਪੈਂਦੀ ਹੈ। ਗੁਰੂ ਜੀ ਨੇ ਪੁਜਾਰੀਆਂ ਨੂੰ ਸਮਝਾਇਆ ਕਿ ਪ੍ਰਭੂ ਦੀ ਭਗਤੀ ਕਰਨ ਵਾਲੇ ਅੰਦਰ ਹੌਲੀ-ਹੌਲੀ ਪ੍ਰਭੂ ਦੇ ਗੁਣ ਸਮਾ ਜਾਂਦੇ ਹਨ। ਇਸ ਲਈ ਸਾਨੂੰ ਸਭ ਨੂੰ ਝੂਠ ਅਤੇ ਪਖੰਡ ਨੂੰ ਛੱਡ ਕੇ ਇੱਕ ਪਰਮੇਸ਼ਰ ਦਾ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਤਾਂ ਹੀ ਸੱਚਖੰਡ ਵਿੱਚ ਜੀਵ ਦਾ ਵਾਸਾ ਹੋ ਸਕਦਾ ਹੈ। ਪੁਜਾਰੀਆਂ ਅਤੇ ਸੰਗਤਾਂ ਨੇ ਗੁਰੂ ਜੀ ਦੇ ਬਚਨ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਸਰਵਣ ਕੀਤੇ ਅਤੇ ਮੰਨ ਲਏ। ਉਹਨਾਂ ਨੇ ਪਖੰਡ ਦਾ ਤਿਆਗ ਕਰਕੇ ਇੱਕ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ, ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣਾ ਤਾਂ ਕਿ ਉਹ ਵੀ ਨਾਮ ਨਾਲ ਜੁੜ ਸਕਣ। ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।